ਦੱਸੋ ਮੀਂਹ, ਹਨੇਰੀ, ਤੂਫਾਨ ਕਿੱਥੇ ਕਿੱਥੇ ਆ। ਸਾਡੇ ਤਾਂ ਦੇਖੋ ਇੱਥੇ ਵੱਟ ਕੱਢ ਦਿੱਤੇ ਆ। ਤੁਹਾਨੂੰ ਦਿਖਾਉਣਾ ਮੈਂ, ਕਣੀਆਂ ਵੇਖੋ ਪੈਂਦੀਆਂ ਪਈਆਂ ਹੈ। ਆ ਬਾਰਿਸ਼ ਆ ਗਈ, ਠੀਕ ਹੈ ਜੀ। ਆ ਦੇਖਦਾ ਬੱਦਲ ਵੀ ਖਿਆਉਂਦਾ ਵਾ। ਹਨੇਰੀ ਬੜੀ ਆਈ ਤੇਜ਼, ਬੜੀ ਤੇਜ਼ ਹਨੇਰੀ ਸੀ। ਕਿੱਥੇ ਕਿੱਥੇ ਮੀਂਹ ਆਇਆ, ਕਿੱਥੇ ਕਿੱਥੇ ਨੁਕਸਾਨ ਕੀਤਾ, ਦੱਸਿਆ ਜੀ। ਹਨੇਰੀ ਇੰਨੀ ਤੇਜ਼ ਸੀ, ਮੈਂ ਉੱਥੋਂ ਤੁਰਿਆ ਪਲਾਂਟ ਤੋਂ ਤੇ ਹਨੇਰੀ ਨੇ ਮੋਟਰਸਾਈਕਲ ਤੇ ਮੈਂ ਆਉਂਦਾ ਪਿਆ ਸੀ ਤੇ ਚੁੱਕ ਕੇ ਮਾਰਿਆ ਸੜਕ ਤੋਂ ਥੱਲੇ, ਬੁੱਲਾ ਵੱਜਾ ਇੱਕੇ ਨਾ। ਮੈਂ ਟੇਢਾ ਵੀ ਕੀਤਾ ਮੋਟਰਸਾਈਕਲ ਜਿਹੀ ਫਿਰ ਵੀ ਸੜਕ ਤੋਂ ਡਿੱਗਾ ਤਾਂ ਹੈਗਾ, ਪਰ ਮੈਂ ਵਾਹਣ ਕੱਚਾ ਹੀ ਸੰਭਲ ਗਿਆ ਮੈਂ। ਗੋਡੇ ਗੋਡੇ ਤੇ ਕੱਚੇ ਤੇ ਫਿਰ ਤੁਹਾਨੂੰ ਪਤਾ ਹੀ ਜੋ ਕੁਝ ਹੁੰਦਾ। ਤੇ ਅੱਜ ਤਕਰੀਬਨ ਮੇਰੇ ਹਿਸਾਬ ਨਾਲ ਤਾਂ ਨੁਕਸਾਨ ਬੜਾ ਕੀਤਾ ਉਹਨਾਂ ਨੇ, ਹਨੇਰੀ ਨੇ, ਮੀਂਹ ਨੇ, ਕਿਉਂਕਿ ਬੜੀ ਤੇਜ਼ ਹਨੇਰੀ ਤੇ ਬੱਦਲ ਵੀ ਪੂਰਾ ਖਿਆਉਂਦਾ ਪਿਆ, ਪੂਰਾ ਖਿਆਉਂਦਾ ਪਿਆ ਬੱਦਲ। ਅੱਜ ਰਾਤ ਨੂੰ ਕੱਢੇਗਾ ਕੜੱਲ ਬਾਰਿਸ਼ ਵਾਲੀ, ਦੇਖ ਲਿਆ ਜੀ। ਬਾਕੀ ਪਰਮਾਤਮਾ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਹੀ ਕਰੇ, ਸੁੱਖ ਸ਼ਾਂਤੀ ਨਾਲ ਹੀ ਮੀਂਹ ਪੈ ਜਾਏ ਤਾਂ ਬੜੀ ਚੰਗੀ ਗੱਲ ਏ। ਜੇ ਬੇਤਹਾਸ਼ਾ ਮੀਂਹ ਪੈ ਜੇ ਜਾਂ ਨੁਕਸਾਨ, ਉਂਝ ਚਲੋ ਮੀਂਹ ਜ਼ਿਆਦਾ ਵੀ ਪੈ ਜੇ ਤਾਂ ਕੋਈ ਏਡੀ ਹੁਣ ਨੁਕਸਾਨ ਵੀ ਕੋਈ ਨਹੀਂ ਹੈਗਾ। ਉਹ ਕਣਕਾਂ ਵੱਢੀਆਂ ਗਈਆਂ, ਵਾਹਣ ਵਿਹਲੇ ਪਏ ਨੇ। ਤੇ ਬਾਕੀ ਅੱਜ ਆਪਣੇ ਮਿਸ਼ਰੀ ਵਾਲੇ ਦਾ ਨਾਂ ਲੈਂਦੇ ਪਏ ਸੀ। ਇੱਕ ਤਾਂ ਸਾਡੇ ਮਿਸ਼ਰੀ ਵਾਲੇ ਇੱਧਰ ਹੈਗਾ ਆਪਣੇ ਗੁਰੂ ਸਾਹਿਬ ਦੇ, ਇੱਕ ਮਿਸ਼ਰੀ ਹੈਗਾ ਮੋਗੇ ਵਾਲੇ ਪਾਸੇ। ਤਾਂ ਅੱਗ ਲੱਗੀ ਸੀ ਤੂੜੀ ਨੂੰ, ਵੀਡੀਓ ਪਾਈ ਉਹਨਾਂ ਨੇ, ਉਹਦੇ ਲਾਈਵ ਸੀ, ਉਹਦੇ ਵੀ ਅੱਗ ਲੱਗ ਗਈ। ਤੇ ਕਿਸੇ ਕੋਲੇ ਉਹ ਅੱਗ ਬੁਝਾਉਣ ਵਾਲੀ ਗੱਡੀ ਦਾ ਨੰਬਰ ਹੈਗਾ ਤਾਂ ਜ਼ਰੂਰ ਦਿਓ। ਹੁਣ ਉਹ ਇੰਨਾ ਵੇਰਵਾ ਨਹੀਂ ਕੱਢਿਆ ਵੀ ਇਹ ਮਿਸ਼ਰੀ ਵਾਲਾ ਗੁਰੂ ਸਾਹਿਬ ਵਾਲਾ ਕਿ ਇਹ ਮਿਸ਼ਰੀ ਵਾਲਾ ਜਿਹੜਾ ਫਿਰੋਜ਼ਪੁਰ ਤੋਂ ਮੋਗਾ ਰੋਡ ਤੇ ਆ। ਹੁਣ ਅੱਗ ਬੁਝਾਉਣ ਵਾਲੀ ਗੱਡੀ ਕਿਹੜੇ ਰੋਡ ਤੇ ਜਾਏਗੀ? ਫਿਰ ਜਾਏਗੀ ਨਾ, ਕਿਹੜੇ ਰੋਡ ਤੇ ਜਾਣੀ? ਬਾਕੀ ਉਹ ਨੁਕਸਾਨ ਬਹੁਤ ਅੰਦਰ ਕੁੱਪਾਂ ਕੱਪਾਂ ਦੇ ਦੱਸਦੇ ਪਏ ਵੀ ਤੂੜੀ ਦੀ ਅੱਗ ਵੜ ਗਈ ਅੰਦਰ, ਬਰਾਂਡਿਆਂ ਦੇ ਵਿੱਚ ਤੂੜੀ ਪਈ, ਹੋਰ ਪਈ ਤੇ ਨੁਕਸਾਨ ਬੜਾ ਕੀਤਾ। ਉੱਤੋਂ ਹਨੇਰਾ, ਹਨੇਰ ਸੀ ਜਿਹੜਾ, ਪਤਾ ਨਹੀਂ ਪਹਿਲੋਂ ਹਨੇਰ 'ਚ ਹੀ ਲੱਗੀ ਲੱਗ ਗਈ ਉੱਤੋਂ। ਬਾਕੀ ਸਿਆਣਿਆਂ ਆਖਿਆ ਜਦੋਂ ਰੱਬ ਨੇ ਦਾਣੇ ਲਿਜਾਣੇ ਹੁੰਦੇ ਨੇ, ਭੜੋਲੇ 'ਚ ਪਾਏ ਵੀ ਲੈ ਜਾਂਦਾ। ਤਾਂ ਕੋਈ ਝੂਠ ਵਾਲੀ ਗੱਲ ਨਹੀਂ, ਭੜੋਲੇ 'ਚ ਪਾਇਆ ਲੈ ਜਾਂਦਾ। ਹੁਣ ਜੇ ਤੂੜੀ ਜਿਹਦੀ ਨੂੰ ਅੱਗ ਲੱਗ ਗਈ, ਅੰਦਰ ਬਰਾਂਡੇ 'ਚ ਅੱਗ ਲੱਗ ਗਈ ਤੇ ਉਹ ਭੜੋਲੇ 'ਚ ਪਾਈ ਤੂੜੀ ਲੈ ਗਿਆ, ਰੱਬ ਲੈ ਗਿਆ।
ਆਪਾਂ ਕਹਿ ਦਿੰਦੇ ਹਾਂ ਵੀ ਉਹਦੇ 'ਚ ਪਾਈ ਤੇ ਲੈ ਗਿਆ। ਸੋ ਇਹ ਗੱਲ ਆ ਵੀ ਉਹਦੇ ਅੜੰਗਾਂ ਤੋਂ ਡਰਨਾ ਚਾਹੀਦਾ, ਪਰਮਾਤਮਾ ਦੇ ਅੜੰਗਾਂ ਤੋਂ ਡਰਨਾ ਚਾਹੀਦਾ। ਜੋ ਵਾਲੇ ਸੱਚੇ ਪਾਤਸ਼ਾਹ ਤੋਂ ਗੁਰੂ ਰਾਮਦਾਸ ਦੇ ਅਰਦਾਸ ਕਰਨੀ ਚਾਹੀਦੀ। ਬਾਕੀ ਸਾਰੇ ਅਰਦਾਸ ਕਰੋ ਮਹਾਰਾਜ ਅੱਗੇ ਵੀ ਬਾਰਿਸ਼ ਸੁੱਖ ਸ਼ਾਂਤੀ ਨਾਲ ਮੀਂਹ ਪੈ ਜਾਵੇ, ਬੇਢੰਗਾ ਨਾ ਮੀਂਹ ਪਵੇ। ਜੇ ਬੇਢੰਗਾ ਪਵੇਗਾ ਤੇ ਕਈਆਂ ਥਾਵਾਂ 'ਤੇ ਤਾਰਾਂ ਟੁੱਟਣਗੀਆਂ, ਸੜਕਾਂ 'ਤੇ ਤਾਰਾਂ ਟੁੱਟੀਆਂ ਹੋਣਗੀਆਂ, ਖੰਭੇ ਡਿੱਗੇ ਹੋਣਗੇ, ਰੁੱਖ ਡਿੱਗੇ ਹੋਣਗੇ, ਕਈਆਂ ਕਾਰਾਂ ਦੇ ਉੱਤੇ ਡਿੱਗ ਪਏ ਹੋਣਗੇ ਰੁੱਖ ਟੁੱਟ ਕੇ। ਬਾਕੀ ਆ ਕਮੈਂਟਾਂ ਵਿੱਚ ਦੱਸਿਆ ਜ਼ਰੂਰ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਇੱਧਰ ਨੁਕਸਾਨ ਜ਼ਿਆਦਾ ਹੋਇਆ, ਕਿੱਥੇ ਕਿੱਥੇ ਨੁਕਸਾਨ ਜ਼ਿਆਦਾ ਹੋਇਆ
ਨਾ ਦਾਦੂ, ਉਹ ਸੱਚੀ ਕੈਨੇਡਾ ਜ਼ਿਆਦਾ ਜ਼ਿਆਦਾ ਕੈਨੇਡਾ ਜ਼ਿਆਦਾ ਨੁਕਸਾਨ ਹੋਇਆ।
ਮੀਂਹ ਨੇ ਕੀਤਾ। ਹਾਂ, ਤੇ ਆਹ ਵੇਖੋ, ਮੈਂ ਤੁਹਾਨੂੰ ਦਿਖਾਉਣਾ, ਮੇਰਾ ਪੋਤਰਾ ਦੱਸਦਾ ਪਿਆ।
ਕੈਨੇਡਾ ਜ਼ਿਆਦਾ ਨੁਕਸਾਨ, ਕੈਨੇਡਾ 'ਚ ਜ਼ਿਆਦਾ ਨੁਕਸਾਨ ਹੋਇਆ, ਜ਼ਿਆਦਾ ਨੁਕਸਾਨ ਨੁਕਸਾਨ ਹੋਇਆ ਸੀ।
ਦੱਸੀ ਆ, ਦੱਸੀ ਕਿੱਥੇ ਆ, ਕੀ ਹੋਇਆ, ਕੀ ਹੋ ਗਿਆ, ਜ਼ਿਆਦਾ ਨੁਕਸਾਨ ਹੋ ਗਿਆ?
ਪਤਾ ਕਿਵੇਂ? ਉਹ ਇੱਕ ਉੱਥੇ ਨਾ ਨਾਲੇ ਮਿੱਟੀ ਹੁੰਦੀ, ਨਾਲੇ ਪਾਣੀ ਹੁੰਦਾ ਉਹਦੇ 'ਚ।
ਨਹੀਂ, ਉੱਥੇ ਕੈਨੇਡਾ ਦੇ ਉਧਰ ਦੇ ਦੇਸ਼ਾਂ ਦੇ ਵਿੱਚ ਤਾਂ ਮਿੱਟੀ ਵੀ ਨਹੀਂ ਉੱਡਦੀ, ਥਾਂ ਪੱਕਾ ਸਾਰਾ। ਹਾਂ
ਤੇ ਫਿਰ ਹੁਣ ਹੁਣ ਜਦੋਂ ਕੋਈ ਉਧਰ ਬੰਬ ਡਿੱਗੂਗਾ ਨਾ, ਤੇ ਤੇ ਨਾਲ ਹੀ ਉਹ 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 ਪਤਾ ਪੇੜ ਪਤਾ ਕਿੰਨੇ ਕਿੰਨੇ ਵੱਡੇ ਵੱਡੇ ਹੁੰਦੇ, ਤੇ ਕਾਰ ਕਾਰ ਨੂੰ ਇੱਕ ਮਿੰਟ 'ਚ ਤੋੜ ਦਿੰਦਾ।
ਹੂੰ ਹੂੰ ਹਾਂ। ਅਸੀਂ ਜੀ ਫਿਰੋਜ਼ਪੁਰ ਤੋਂ ਆਪਣਾ ਪਿੰਡ ਚੱਕ ਕਰੋੜ ਵਾਲਾ ਪੈਂਦਾ ਜੀ। ਸੋ ਪੰਦਰਾਂ ਸੋਲਾਂ ਸਤਾਰਾਂ ਕਿਲੋਮੀਟਰ ਜਿਹੜਾ ਰੋਡ ਜਾਂਦਾ ਨਾ ਦੂਜੇ ਫਿਰੋਜ਼ਪੁਰ ਤੋਂ ਵਾਇਆ ਸਾਦਕ ਮੁਕਤਸਰ, ਉਸ ਰੋਡ 'ਤੇ ਪਿੰਡ ਹੈ ਜੀ ਆਪਣਾ। ਠੀਕ ਆ ਜੀ। ਸਨੇਹ ਨੂੰ ਪ੍ਰੀਖਿਆ ਦੇ ਲਈ ਰੋਕਿਆ ਗਿਆ, ਪਤਾ ਨਹੀਂ ਇਹ ਕਿਉਂ, ਕੀ ਬਿਮਾਰੀ, ਕਿਉਂ ਰੋਕਦੇ ਨੇ ਇਹਨੂੰ। ਆਪਣਾ ਪਿੰਡ ਪੈਂਦਾ ਜੀ, ਆਪਾਂ ਨੂੰ ਅੱਡਾ ਪੈਂਦਾ ਗੁਲਾਮੀ ਵਾਲਾ, ਗੁਲਾਮੀ ਵਾਲਾ ਅੱਡਾ ਪੈਂਦਾ ਅਤੇ ਗੁਲਾਮੀ ਵਾਲੇ ਦੇ ਨਾਲ ਹੀ ਪਿੰਡ ਹੈਗਾ ਗੁਲਾ ਗੁਲਾਮੀ ਵਾਲਾ। ਉਹ ਤੋਂ ਅਗਲੇ ਪਾਸੇ ਹੈਗਾ ਜੀ ਚੂੜ ਖਿਲਚੀਆਂ, ਚੂੜ ਖਿਲਚੀਆਂ ਦੇ ਨਾਲ ਹੈਗਾ ਚੱਕ ਕਰੋੜਾਂ ਵਾਲਾ। ਤਾਂ ਸਭ ਤੋਂ ਮਸ਼ਹੂਰ ਪਿੰਡ ਹੈਗਾ ਜੀ ਨਾਲ ਆਪਣੇ ਪਿੰਡ ਮਹਿਮਾ। ਉਹ ਮਹਿਮਾ ਜਿਹੜਾ ਤਕਰੀਬਨ ਵੀ ਆਪਣਾ ਪਿੰਡ ਸੈਂਟਰ 'ਚ ਪੈ ਜਾਂਦਾ। ਫਿਰੋਜ਼ਪੁਰ ਆ ਜਾਓ, ਖਾਈ ਵੱਲੋਂ ਆ ਜਾਓ, ਗੁਰੂ ਰਸਾਲੇ ਆ ਜਾਓ, ਸਾਦਕ ਵਾਲੇ ਪਾਸੇ ਆ ਜਾਓ, ਸੈਂਟਰ ਦੇ ਵਿਚਾਲੇ ਪਿੰਡ ਪੈ ਜਾਂਦਾ ਆਪਣਾ। ਜਿਹੜੇ ਪਾਸੇ ਮਰਜ਼ੀ ਆਓ, ਰਸਤੇ ਚਾਰ ਚਫੇਰੇ ਨੇ ਜੀ। ਹਾਂਜੀ, ਆਪਣਾ ਮੀਂਹ ਹਨੇਰੀ ਕਿੰਨੀ ਬਹੁਤ, ਮੀਂਹ ਹਨੇਰੀ ਬਹੁਤ ਆ ਜੀ। ਮੈਂ ਗੱਡੀ ਟਿੱਪਰ ਖਿਲਾਰ ਕੇ ਤੇ ਉੱਥੇ ਪਲਾਟ 'ਚ ਆਇਆ ਅਤੇ ਰਾਹ ਰੁਕ ਗਿਆ ਮੈਂ, ਹਨੇਰੀ ਮੈਂ ਕਿਹਾ ਚੱਲ ਘੱਟ ਗਈ। ਇੰਨਾ ਜ਼ੋਰ ਨਾਲ ਪਿਆ ਬੁੱਲਾ, ਚੁੱਕ ਕੇ ਸੜਕ ਤੋਂ ਥੱਲੇ। ਮੁੜ ਕੇ ਮਹਾਂ ਮੈਂ ਖਿੱਚ ਖੁੱਚ ਕੇ ਅਤੇ ਉਹ ਸੜਕ 'ਤੇ ਕੋਈ ਕੋਈ ਹਨੇਰੀ 'ਚ ਆਉਂਦਾ ਕੌਣ, ਪਿੱਛੇ ਕੋਈ ਵੀ ਨਹੀਂ ਆਉਂਦਾ। ਮਸਾਂ ਖਿੱਚ ਖੁੱਚ ਕੇ ਫਿਰ ਮੈਂ ਸੜਕ ਤੋਂ ਉਹਨੂੰ ਚੜ੍ਹਾਇਆ ਮੋਟਰਸਾਈਕਲ ਨੂੰ ਅਤੇ ਫਿਰ ਮੈਂ ਆਇਆ। ਦੇਖ ਕਰਕੇ ਇਹ ਮੈਂ ਤਾਂ ਹਿਸਾਬ ਲਾਇਆ, ਮੈਂ ਵੀ ਜਿੰਨਾ ਜਿੰਨਾ ਉਹਨੇ ਮੈਨੂੰ ਸੁੱਟਿਆ ਥੱਲੇ, ਤੇ ਜਿਹੜੇ ਰੁੱਖ ਰੱਖ ਰਾਹ ਦੇ ਵਿੱਚ ਨੇ, ਇਹ ਕਿੰਨੇ ਜਿਹੜੇ ਡਿੱਗੇ ਹੋਣਗੇ ਸੜਕ 'ਤੇ, ਇਹ ਕਿੰਨੇ ਡਿੱਗੇ ਹੋਣਗੇ, ਇਹ ਕਿੰਨੇ ਕਿੰਨੇ ਰੁੱਖ ਡਿੱਗੇ ਹੋਣਗੇ ਵੀ ਰੁੱਖ। ਬਾਕੀ ਸੜਕ 'ਤੇ ਜਿਹੜਾ ਰੁੱਖ ਉਹਦੇ ਬਿਨਾਂ ਸਰਦਾ ਵੀ ਨਹੀਂ। ਛਾਂ ਸੜਕ 'ਤੇ ਜ਼ਰੂਰ ਚਾਹੀਦੀ ਵੀ ਪ੍ਰਦੂਸ਼ਣ ਨੂੰ ਰੁੱਖ ਧੂੰਏਂ ਨੂੰ ਖਿੱਚ ਕੇ ਰੱਖਦਾ, ਅਤੇ ਜਦੋਂ ਇੱਦਾਂ ਮੀਂਹ ਹਨੇਰੀ ਆਉਂਦੀ ਉਦੋਂ ਨੁਕਸਾਨ ਵੀ ਕਰਦਾ, ਨੁਕਸਾਨ ਵੀ ਕਰਦਾ। ਇਸ ਕਰਕੇ ਪਰਮਾਤਮਾ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਕਿਰਪਾ ਹੀ ਰੱਖੇ ਕਿ ਕੋਈ ਵੀ ਜਿਹੜੇ ਭੈਣਾਂ ਭਰਾ ਵਿਚਾਰੇ ਇੱਧਰ ਆ, ਭੈਣਾਂ ਭਰਾ ਜਿਹੜੇ ਵਿਚਾਰੇ ਜਾਂਦੇ ਹੁੰਦੇ ਨੇ, ਠੀਕ ਹੈ ਜੀ। ਆਹ ਮੇਰਾ ਪੋਤਰਾ ਵੱਡਾ, ਠੀਕ ਹੈ, ਵੱਡੇ ਮੁੰਡੇ ਦਾ ਵੱਡੀ ਗੁੱਡੀ ਅਤੇ ਛੋਟਾ ਹੈ, ਅਤੇ ਇਹ ਸੁਣਾਉਂਦਾ ਪਿਆ ਬਾਹਰ ਦੀ ਗੱਲ, ਕੈਨੇਡਾ ਦੀ। ਕੋਈ ਵੀਡੀਓ ਵਾਡੀਓ ਵੇਖੀ ਹੋਣੀ ਨਾ, ਕਿਉਂਕਿ ਇਹਦੇ ਕੋਈ ਮੋਬਾਇਲ ਰੱਖਦਾ ਉਹਨੂੰ ਚੌਵੀ ਘੰਟੇ। ਤੁਹਾਨੂੰ ਪਤਾ ਅੱਜ ਕੱਲ੍ਹ ਜਵਾਕ ਫੋਨ ਤੋਂ ਬਿਨਾਂ ਰਹਿੰਦੇ ਨਹੀਂ। ਕਰ ਗੱਲਬਾਤ ਕੀ ਕਰਨੀ, ਬੋਲ ਉਹਨਾਂ ਸਾਨੂੰ ਸ਼ੇਅਰ ਕਰਿਆ ਕਰੋ, ਫੋਲੋ ਕਰਿਆ ਕਰੋ। ਬੋਲ ਬੋਲ ਵੀ। ਕਹਿੰਦਾ ਹੁਣ ਅਸੀਂ ਇਹਦਾ ਵੀ ਚੈਨਲ ਬਣਾਉਣਾ, ਪੇਜ ਇਹਦਾ ਹੀ ਬਣਾਉਣਾ ਹੁਣ ਇਹਦਾ ਪੇਜ।
ਆ ਆ ਆ
ਇੱਧਰ ਵੇਖ, ਹਾਂ ਮੈਂ ਫੋਨ ਵਿਖਾ, ਫੋਨ ਵਿਖਾ, ਫੋਨ ਵਿਖਾ। ਆ ਲਓ ਜੀ, ਆਹ ਫੋਨ ਜੱਟ ਨੇ ਰੱਖਿਆ ਹੈਂ,
ਕਵਰ।
ਕਵਰ ਲਾ ਕੇ ਆਂਦਾ ਵਿਖਾਉਣਾ ਮੈਂ। ਮੂਲ ਨਾਲੋਂ ਵਿਆਜ ਪਿਆਰੀ, ਮੂਲ ਨਾਲੋਂ। ਸਤਿ ਸ੍ਰੀ ਅਕਾਲ ਜੀ ਬਾਬਾ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ, ਆਹ ਦੇਖ ਲਓ ਫੋਨ ਵਿਖਾਉਂਦਾ ਪਿਆ। ਸਾਡੇ ਵੇਲੇ ਦੇ ਵਿੱਚ ਦੂਜੇ ਕੋਈ ਨਹੀਂ ਕੋਈ ਨਹੀਂ। ਮੈਨੂੰ ਇੱਕ ਨਾ ਚੇਤਾ, ਮੈਂ ਜੀ ਤੁਹਾਨੂੰ ਇੱਕ ਦੱਸਦਾ ਸਾਡੇ ਵੇਲੇ ਦੀ ਗੱਲ। ਮੈਂ ਰੇਡੀਓ ਲੈ ਆਂਦਾ ਨਿੱਕਾ, ਪੰਜਾਹ ਰੁਪਈਆਂ ਦਾ ਆਉਂਦਾ ਹੁੰਦਾ ਸੀ ਕੋਈ, ਪੰਜਾਹ ਦਾ ਕਿ ਤੀਹਾਂ ਦਾ ਇੱਥੇ ਕੁ ਕਰਕੇ, ਛੋਟਾ ਜਿਹਾ ਰੇਡੀਓ, ਅਤੇ ਉਹ ਮੈਂ ਲੈ ਆਂਦਾ, ਉਹ ਮੈਂ ਲੈ ਆਂਦਾ ਅਤੇ ਫਿਰ ਨਾ ਲਾਈ ਲਾਈ ਨਾ ਨਾ ਲਾਈ ਲਾਈ ਨਾ ਨਾ ਲਾ ਨਾ ਲਾ ਨਾ ਲਾ, ਆਵਾਜ਼ ਆ ਜਾਊ।
ਛੋਟਾ ਆ। ਹੁਣ ਤਾਂ ਫੋਨ ਵਾਲਾ ਹੁੰਦਾ।
ਬੰਦ ਕਰ, ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ, ਬੰਦ ਕਰ ਦੇ, ਬੰਦ ਬੰਦ ਕਰ ਦੇ, ਬੰਦ ਕਰ।
ਆਵੇ ਆ ਆ ਬੁਲਟ ਲੱਗ ਜਾਂਦਾ ਵਾ। ਮੀਂਹ ਮੀਂਹ ਵੀ ਆਉਂਦਾ।
ਹਾਂ ਹਾਂ ਮੈਨੂੰ ਪਤਾ, ਮੀਂਹ ਮੀਂਹ ਬੰਦ ਕਰ ਦੇ। ਤੇ ਉਹ ਗੱਲ ਗੱਲ ਕਰ ਉਹ ਨਾ ਮੈਂ ਰੇਡੀਓ ਲਿਆਂਦਾ ਨਿੱਕਾ ਜਿਹਾ, ਮੈਂ ਤੁਹਾਨੂੰ ਇੱਕ ਹੱਡ ਬੀਤੀ ਦੱਸਣਾ ਸਾਡੇ ਵੇਲੇ ਦੀ ਗੱਲ। ਤੇ ਉਹ ਮੈਂ ਲਿਆ ਕੇ ਤੇ ਅੱਜ ਕਿ ਮੈਂ ਤੇ ਤੇਲ ਲੈਣ ਗਿਆ ਸੀ ਕਾਲਾ, ਤੇ ਉੱਥੋਂ ਮੈਂ ਪੈਸੇ ਬਚਾਏ ਤੇ ਮੈਂ ਰੇਡੀਓ ਚੁੱਕ ਲਿਆਂਦਾ ਨਿੱਕਾ ਜਿਹਾ। ਮੈਨੂੰ ਫਿਰ ਡਾਂਗ ਫਿਰੀ। ਪਹਿਲੇ ਬੁੱਢੇ ਜਿਹੜੇ ਹੁੰਦੇ ਉਹ ਪੁਰਾਣੀ ਖੁੰਡਾ ਹੀ ਖੁੰਡਾ ਲੈ ਕੇ ਲੱਗ ਮੇਰੇ ਮਗਰ ਗਿਆ। ਤੇ ਮੇਰੀ ਸਭ ਤੋਂ ਵੱਡੀ ਭਰਜਾਈ ਜਿਹੜੀ ਅਜੇ ਵੀ ਹੈਗੀ ਹੈ, ਉਹ ਵਿਚਾਰੀ ਮਾਂ ਮਰ ਗਈ, ਉਹਨੇ ਮੇਰੀ ਜਿੰਦ ਛਡਾਈ। ਉਹ ਆਂਹਦੀ ਵੀ ਮੈਂ ਵੀ ਇਹਨੇ ਪਹਿਲੀ ਵਾਰੀ ਮੁੰਡੇ ਨੇ ਬਿਜ਼ਨਸ ਕੀਤਾ ਵੀ ਆਹ ਸੌਦਾ ਕੀਤਾ, ਵੀ ਜਿਵੇਂ ਕਿ ਕਿਸੇ ਨੂੰ ਲਾਲਚ ਲਾਉਣ ਵਾਲੀ ਗੱਲ ਬੁੱਢਿਆਂ ਨੂੰ, ਤੇ ਤੂੰ ਡਾਂਗੀ ਡਹਿ ਪਿਆ। ਮੈਨੂੰ ਚੇਤਾ ਆ ਜੇ।
ਆ ਤੂੰ ਬਣਾਇਆ?
ਤੇ ਉਹ ਗੱਲ ਆ ਵੀ ਹੁਣ ਇਹਨਾਂ ਦੀ ਕਿਸਮਤ ਦੇ ਵਿੱਚ, ਇਹਨਾਂ ਦੀ ਕਿਸ ਇਹਨਾਂ ਦੀ ਕਿਸਮਤ ਦੇ ਵਿੱਚ ਨਜ਼ਾਰੇ ਨੇ, ਇਹਨਾਂ ਦੀ ਕਿਸਮਤ ਦੇ ਵਿੱਚ ਹੈ।
ਰੈੱਡ ਬੁੱਲ, ਰੈੱਡ ਬੁਆ। ਹਾਂ।
ਹਾਂ, ਰੈਡਮੀ ਦਾ ਫੋਨ ਹੋਣੇ ਦੇ ਕੋਲੇ, ਕਹਿੰਦਾ ਵੀ ਰੈਡਮੀ ਦਾ ਮੇਰੇ ਕੋਲੇ। ਇਹਨਾਂ ਦੀ ਕਿਸਮਤ ਦੇ ਵਿੱਚ ਸੁੱਖ ਨੇ। ਤੇ ਸਾਡੇ ਵੇਲੇ ਦੇ ਵਿੱਚ ਐਡੇ ਐਡੇ ਖੱਦਰ ਦੇ ਝੋਲੇ, ਗੱਟੂ ਦੇ ਝੋਲੇ ਪਾਏ ਹੋਣੇ ਤੇ ਤੁਰ ਕੇ ਜਾਣਾ। ਇਹਨਾਂ ਨੂੰ ਹੁਣ ਬੱਸਾਂ ਗੱਡੀਆਂ ਘਰੋਂ ਲੈ ਕੇ ਜਾਂਦੀਆਂ ਨੇ ਤੇ ਘਰੇ ਛੱਡ ਕੇ ਜਾਂਦੀਆਂ ਨੇ। ਸੁੱਖ ਆ ਨਾ ਰੱਬ ਨੇ, ਪਰਮਾਤਮਾ ਨੇ ਦਿੱਤਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਠੀਕ ਹੈ ਕਿ ਨਹੀਂ? ਤੇ ਦੂਜੀ ਇੱਕ ਹੋਰ ਏ, ਮੈਂ ਛੇ ਪੜ੍ਹਿਆ, ਮੈਂ ਛੇਵੀਂ ਚੋਂ ਫੇਲ ਹੋ ਗਿਆ। ਫੇਲ ਕਿਵੇਂ ਹੋ ਗਿਆ? ਉਦੋਂ ਅੰਗਰੇਜ਼ੀ ਛੇਵੀਂ 'ਚ ਲੱਗਦੀ ਹੁੰਦੀ ਸੀ ਤੇ ਪੰਜਾਂ ਸਾਲਾਂ ਦਾ ਜਵਾਕ ਕਰਕੇ ਸਕੂਲੇ ਲੈਂਦੇ ਹੁੰਦੇ। ਪੰਜਾਂ ਸਾਲਾਂ ਦਾ ਜਵਾਕ ਕਿੱਡਾ ਹੋ ਜਾਂਦਾ, ਤੇ ਹੁਣ ਪੰਜਾਂ ਸਾਲਾਂ ਦਾ ਜਵਾਕ ਪੰਜ ਜਮਾਤਾਂ ਪੜ੍ਹ ਜਾਂਦਾ। ਉਹ ਜਦੋਂ ਛੇਵੀਂ 'ਚ ਹੋ ਗਿਆ, ਬੜਾ ਜੋੜ ਜੇ ਬਣ ਕੇ ਸਾਨੂੰ ਅੰਗਰੇਜ਼ੀ ਨਾ ਆਵੇ ਤਾਂ ਮੈਡਮ ਨੇ ਸਾਨੂੰ ਕੁੱਟਣਾ, ਅਸੀਂ ਛੇਵੀਂ ਵਾਲੇ ਪੀਰੀਅਡ 'ਚ ਚੋਰੀ ਭੱਜ ਜਾਣਾ। ਤੇ ਹੁਣ ਤਾਂ ਹੀ ਅਸੀਂ ਡੀ ਐਸ ਪੀ ਲੱਗੇ ਹਾਂ, ਕਦੇ ਜੱਜ ਲੱਗ ਜਾਂਦੇ, ਕਦੇ ਡੀ ਐਸ ਪੀ, ਕਦੇ ਐਸ ਐਚ ਓ ਲੱਗ ਜਾਣਾ, ਕਦੇ ਵੇਲੇ ਵੇਲੇ ਦੀ ਗੱਲ।
ਦਾਦੂ, ਅਹ, ਸਾਡੇ ਗੁੱਦੂ ਸਕੂਲ ਇੱਧਰ ਝੂਲੇ, ਉੱਧਰ ਝੂਲੇ।
ਹਾਂ, ਤੇ ਉਹ ਆ ਵੀ ਵੇਲੇ ਵੇਲੇ ਦੇ ਮੰਗਲੀ ਇਹਨਾਂ ਦੀ ਕਿਸਮਤ ਦੇ ਵਿੱਚ ਸੁੱਖ ਏ, ਮਹਾਰਾਜ ਨੇ ਦਿੱਤਾ, ਨਜ਼ਾਰੇ ਨੇ ਬੱਚਿਆਂ ਦੀ। ਹੁਣ ਕੋਈ ਕਮੀ ਨਹੀਂ ਕੋਈ ਹੈਗੀ ਕਿਸੇ ਨੂੰ ਵੀ ਕੋਈ ਸੁੱਖ ਦੀ ਐਸ਼ ਵਾਲੀ, ਜੋ ਮਰਜ਼ੀ ਕੋਈ ਐਸ਼ ਕਰਦਾ ਪਿਆ। ਚਲੋ ਗਰੀਬੀ ਭੁੱਖ ਤਾਂ ਬੰਦੇ ਦੀ ਨਿੱਜਤ ਹੁੰਦੀ ਵੀ ਨਹੀਂ ਨਿਕਲਦੀ, ਪਰ ਜਿਹਨੂੰ ਰੱਬ ਨੇ ਸੁੱਖ ਦੀ ਰੋਟੀ ਦਿੱਤੀ ਨਾ, ਉਹਦੇ ਕੋਲ ਕੁਛ ਨਹੀਂ ਖੋਇਆ। ਤੇ ਹੁਣ ਆਉਣ ਵਾਲਾ ਸਮਾਂ ਜਿਹੜਾ ਯੁੱਗ ਵੀ ਪੜ੍ਹਾਈ ਦਾ, ਅਸੀਂ ਪੜ੍ਹੇ ਸੀ ਫੌਜ 'ਚ ਰੱਖਣ, ਵੀ ਉਹ ਫੌਜ 'ਚ ਉਦੋਂ ਤਨਖਾਹ ਕਿੰਨੀ ਕੁ ਸੀ? ਸੌ ਦੋ ਸੌ ਰੁਪਈਆ। ਉਦੋਂ ਸੌ ਦੋ ਸੌ ਦੀ ਵੈਸੇ ਕਦਰ ਸੀ। ਤੇ ਉਹਨਾਂ ਟੋਈ ਬੁੱਢਿਆਂ ਦੇ ਦਫਾ ਕਰ ਪਰਾਂ। ਫਿਰ ਪੁਲਿਸ 'ਚ ਰੱਖਣ ਹੋਮਗਾਰਡ ਦੀ ਜਦੋਂ ਦੌਰ ਪਿਆ, ਉਦੋਂ ਉਹ ਉਦੋਂ ਤਨਖਾਹ ਹੋਮਗਾਰਡ ਦੀ ਹੈਗੀ ਸੱਤ ਕਿ ਅੱਠ ਸੌ ਰੁਪਈਆ। ਜਿਹੜੇ ਖਾਸ ਅਨਪੜ੍ਹ ਸੀ ਉਹ ਉਹ ਰੱਖ ਰਹਿ ਪਏ ਜਿਹੜੇ, ਤੇ ਅਸੀਂ ਆਖਿਆ ਨਹੀਂ ਛੱਡ ਖਹਿੜਾ, ਪਰ ਇਹ ਵੀ ਕੋਈ ਨੌਕਰੀ ਜਾਂ ਨੌਕਰੀ। ਉਹ ਜਿਹੜੇ ਲੱਗੇ ਸੀ ਉਹ ਅੱਜ ਪੱਕੇ ਹੋ ਗਏ, ਤੇ ਜਿਹੜੇ ਸਾਡੇ ਨਾਲ ਦੇ ਪੜ੍ਹਦੇ ਸੀ ਇੱਥੋਂ ਮੱਲੂ ਵਾਲੇ ਦਾ ਸੀ, ਤੇ ਉਹ ਪੈਨਸ਼ਨੀਆਂ ਵੀ ਹੋ ਗਿਆ। ਤੇ ਉਹ ਇੱਕੇ ਨਾਲ ਉਹਨਾਂ ਦੀ ਤਨਖਾਹ ਵੱਧ ਗਈ। ਉਹਨਾਂ ਕੇਸ ਕੀਤਾ ਸੀ ਅਠਾਈ ਅਠਾਈ ਕਿ ਉਨੱਤੀ ਹਜ਼ਾਰ।
ਹਮ, ਹਾਂ, ਮੈਂ ਤਿੰਨ ਫਰੈਂਡ ਬਣਾਏ ਆ।
ਹਾਂ
ਇਹ ਇੱਕ ਦੂਜ- ਦੂਜੀ ਵਾਰ ਵਾਲਾ ਸੀ ਪਾਵਰ ਵਾਲੀ ਦਾ ਨਾ।
ਹਾਂ ਹਾਂ
ਇੱਕ ਆ ਮੈਂ ਇੱਥੇ ਬਣਾ ਦੋ। ਉਹ ਇੱਕ ਦਾ ਨਾਮ ਕਰਨ, ਇੱਕ ਇੱਕ ਅੰਕਲ ਦਾ।
ਠੀਕ। ਤੇ ਉਹ ਅਠਾਈ ਉਨੱਤੀ ਉਨੱਤੀ ਹਜ਼ਾਰ ਉਹਨਾਂ ਦੀ ਵੱਧ ਗਈ ਤੇ ਉਹ ਪੈਨਸ਼ਨੀਆਂ ਵੀ ਹੋ ਗਏ, ਤੇ ਅਸੀਂ ਰਹਿ ਗਏ ਉਹ ਟਰੱਕਾਂ ਦੇ ਗੇੜ ਮਾਰਨ ਵਾਲੇ। ਵੇਲੇ ਵੇਲੇ ਦਾ ਮੰਗ ਲੈਣਾ, ਸਰਕਾਰ ਦੇ ਘਰੋਂ ਪੈਸਾ ਵੀ ਕਰਮਾਂ ਵਾਲਾ ਲੈ ਸਕਦਾ। ਉਦੋਂ ਨੌਕਰੀਆਂ ਮਿੰਨਤਾਂ ਕਰਦੇ ਹੁੰਦੇ ਸੀ ਫੌਜ ਦੇ ਵਿੱਚ, ਪੁਲਿਸ ਦੇ ਵਿੱਚ, ਤੇ ਕੋਈ ਨੌਕਰੀ ਨਹੀਂ ਲੱਗਦਾ ਸਾਡੀ ਸੰਭਾਲਾਂ ਦੇ ਵਿੱਚ। ਚਪੜਾਸੀ ਚਪੜਾਸੀ ਉਹ ਮੈਂ ਚਪੜਾ ਅੱਜ ਅੱਜ ਲੋਕ ਚਪੜਾਸੀ ਲੱਗਣ ਨੂੰ ਵੀ ਨੌਕਰੀ ਸਭ ਤੋਂ ਜਿਹੜਾ ਚਪੜਾਸੀ ਨਾ, ਇੱਕ ਉਹਨੂੰ ਕਹਿ ਚਪੜਾਸੀ ਦੇ ਨਾਲ ਸਭ ਤੋਂ ਸਿਰੇ ਦੀ ਨੌਕਰੀ ਹੈ ਚਪੜਾਸੀ ਦੀ। ਜੱਜ ਦੇ ਅੱਗੇ, ਡੀਸੀ ਦੇ ਅੱਗੇ, ਐਸਐਸਪੀ ਦੇ ਅੱਗੇ, ਜਿੰਦੇ ਵੀ ਅੱਗੇ, ਸਭ ਤੋਂ ਉਹਨੂੰ ਪੁੱਛ ਕੇ ਅੰਦਰ ਵੜਨਾ ਜਿੰਨੇ ਹੀ ਵੜਨਾ। ਸਮਝ ਗਏ ਗੱਲ? ਤੇ ਸਮਝੇ ਜੇ ਆਹ ਕੁਛ ਕਰਨਾ ਤੇ ਉਹ ਵੀ ਉਹਦੇ ਰਾਹੀਂ ਹੋਣਾ। ਇਹ ਗੱਲ ਆ ਵੀ ਸਭ ਤੋਂ ਚੰਗੀ ਤੇ ਹੋਣੀ ਤੇ ਉਦੋਂ ਇਹ ਨੌਕਰੀਆਂ ਨਹੀਂ ਭੁੱਲ ਜਾਂਦੇ। ਸ਼ੇਅਰ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਅਰਦਾਸ ਕਰਿਆ ਜੇ ਮਹਾਰਾਜ ਸੱਚੇ ਪਾਤਸ਼ਾਹ ਬਾਰਿਸ਼ ਰਾਤ ਨੂੰ ਸੁੱਖ ਸੁੱਖ ਨਹੀਂ ਪਾਵੇ। ਵਾਹਿਗੁਰੂ ਅਕਾਲ ਪੁਰਖ ਹਰ ਇੱਕ ਦਾ ਪਰਿਵਾਰ ਤੰਦਰੁਸਤ ਰਵੇ, ਮਹਾਰਾਜ ਸ਼ਾਂਤੀਆਂ ਬਖਸ਼ੇ, ਆਨੰਦ ਲੈਣ, ਸੁੱਖ ਲੈਣ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ। ਬਾਕੀ ਜਿਹਨੇ ਇਹ ਨਾ ਸਤਿ ਸ੍ਰੀ ਅਕਾਲ ਜੀ, ਇਹ ਇਹਨਾਂ ਨੇ ਸਤਿ ਸ੍ਰੀ ਅਕਾਲ, ਠੀਕ ਆ ਜੀ। ਤੇ ਸਤਿ ਸ੍ਰੀ ਅਕਾਲ ਮੇਰੇ ਜਿੰਨੇ ਭੈਣ ਭਰਾ ਲਾਈਵ ਦੇ ਵਿੱਚ ਆਏ ਜੀ, ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਇਸੇ ਤਰ੍ਹਾਂ ਸ਼ੇਅਰ ਕਰ ਦਿਓ ਹੁਣ ਗਾਂਹ ਦੀ ਗਾਂਹ, ਠੀਕ ਹੈ ਜੀ। ਤੇਰਾਂ ਮਿੰਟ ਦਾ ਲਾਈਵ ਹੋ ਗਿਆ, ਹੁਣ ਪ੍ਰਸ਼ਾਦਾ ਛਕੀਏ ਤੇ ਵਾਹਿਗੁਰੂ ਵਾਹਿਗੁਰੂ ਜਪੀਏ ਜਿੰਨੇ ਕੁ ਜੋਗੇ ਆ। ਸਵੇਰੇ ਫਿਰ ਸਾਰਾ ਦਿਨ ਟਰੱਕ ਤੇ ਗੇਅਰ ਮਾਰਨਾ, ਠੀਕ ਹੈ ਜੀ। ਤੇ ਅਰਦਾਸਾਂ ਕਰਿਆ ਕਰੋ, ਚੰਗਾ ਸੋਚਿਆ ਕਰੋ, ਚੰਗਾ, ਲੜਾਈਆਂ ਪੜਾਈਆਂ ਕੋਈ ਫਾਇਦਾ, ਠੀਕ ਆ।